ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਲੋ ਜੀ, ਕੜਾਹ ਪ੍ਰਸਾਦ ਬਣਾ ਲਿਆ ਆਪਾਂ ਨੇ। ਇਹ ਚੱਲੇ ਸਰਦਾਰ ਸਾਹਿਬ ਲੈ ਕੇ ਮੋਟਰਸਾਈਕਲ ਤੇ, ਜਲ ਦੇਤਾ ਤੇ ਨਾਲੇ ਪ੍ਰਸਾਦ ਦੇਤਾ। ਹੁਣ ਇਹ ਜਾਣਗੇ ਪਹਿਲਾਂ ਤੇ ਬੇਟਾ ਪਹਿਲਾਂ ਚਲਾ ਗਿਆ ਸੀਗਾ, ਇਹ ਲੇਟ ਜਾਣਗੇ ਥੋੜਾ ਜਿਹਾ। ਤੇ ਲੋ ਜੀ, ਮੋਟਰਸਾਈਕਲ ਤੇ ਕਿੱਥੇ ਜਾਣਗੇ ਫਿਰ ਆਪਾਂ ਦੇਖਦੇ ਆਂ, ਪੁੱਛਦੇ ਆਂ। ਜੇ ਤਾਂ ਇਹਨਾਂ ਨੇ ਵੀਡੀਓ ਬਣਾ ਕੇ ਦੇਤੀਆਂ ਮੈਨੂੰ ਤਾਂ ਤਾਂ ਪਾ ਦੂੰਗੀ, ਨਹੀਂ ਤਾਂ ਫਿਰ ਇੰਨੀ ਕੁ ਬਹੁਤ ਆ। ਲੋ ਜੀ।
ਸੰਤ ਕਾ ਨਿੰਦਕ ਪਰਮੇਸ਼ਰ ਮਾਰਾ, ਸੰਤ ਕਾ ਨਿੰਦਕ ਰਾਮ।
ਨਾ ਨਾ ਜੀ,
ਕੋਈ ਗੱਲ ਨਹੀਂ,
ਇਹਦੇ ਮੁੰਡੇ ਦਾ ਹੀ ਕਰੀ ਜਾਂਦੇ ਕੰਮ ਹੀ ਆ।
ਵੀਰ ਜੀ ਵੀ ਬਹੁਤੇ ਖਰਾਬ ਨੇ, ਦੀਦੀ ਨੂੰ ਕੱਲੀ ਨੂੰ ਲੈ ਕੇ ਜਾਣਾ ਨੇ, ਤੁਸੀਂ ਰੈਡੀ ਮੰਗੋ। ਆਈ ਨਹੀਂ ਕਹਿੰਦੇ ਚੱਲ ਸਾਰੇ ਚੱਲੋ ਬਾਜ਼ਾਰ ਲੈ ਚੱਲਦਾ ਮੈਂ।
ਪ੍ਰੀਤ ਤੇ
ਨਹੀਂ, ਮੈਂ ਲੈ ਕੇ ਕਿੱਥੇ, ਮੈਂ ਬੈਠਾ ਨਹੀਂ।
ਟੰਗ ਨਾਲ ਆਇਆ, ਟੰਗ ਨਾਲ ਹੀ ਆਓ। ਤੁਸੀਂ ਕਿਹਾ ਕਹਿੰਦੇ ਮੇਰੇ ਨਾਲ ਚੱਲੀ, ਆਪਾਂ ਬਾਜ਼ਾਰ ਚੱਲਾਂਗੇ।
ਕਹਿ ਰਹੇ ਨੇ ਨਹੀਂ।
ਕਿਹਾ ਕਹਿੰਦੇ ਮੇਰੇ
ਚੱਲ ਫਿਰ।
ਪੰਜ ਜਣੇ ਬੈਠਾ ਨਹੀਂ ਜਾਣਾ, ਬੈਠਿਆ ਨਹੀਂ ਜਾਣਾ, ਚਾਰ ਜਣੀਆਂ ਤਾਂ ਪਹਿਲਾਂ ਹੀ ਨੇ। ਪਾਪਾ ਆਪਣੀ ਗੱਡੀ ਧੋਂਦਾ। ਮੈਨੂੰ ਨਹੀਂ ਲਿਆ ਕੋਈ ਡੱਬਾ, ਉਹਦੇ ਵਿੱਚੇ ਹੋਊ, ਆਪੀ ਦੇ ਦੇਣਗੇ, ਮੈਨੂੰ ਕਿਹੜਾ ਦਿੱਤਾ।
ਚਲੋ ਹਾਂ, ਉਹਨੂੰ ਮੈਂ ਦਿਆਂ ਮੈਂ ਪੁੱਛੇਗਾ।
ਮੈਨੂੰ ਨਹੀਂ ਪਤਾ।
ਚੱਲ।
ਐਵੇਂ ਹੀ ਆ ਏਕਮ, ਕੀਰਤ, ਜਸਨ ਆ ਦੇ।
ਇੱਕ
ਟਾਪ ਗਿਆ ਕੀ ਉਹਨਾਂ ਨੂੰ ਕੀਰਤ ਕਰ।
ਪਕੌੜੀਆਂ ਨੇ ਹੁਣ। ਕਿਹੜਾ ਬੀਕਾਨੇਰ ਵਾਲੇ ਨੇ। ਟਿਵਾਣਾ ਚੌਂਕ, ਭਾਦਸੋਂ ਰੋਡ, ਬੀਕਾਨੇਰ ਵਾਲੇ ਨੇ। ਆਪਾਂ ਤਾਂ ਰੋਟੀ ਖਾਂਦੇ ਹਾਂ ਇੱਕ, ਇਹ ਖਾਂਦੇ ਕੜਾਹ।
ਦੋ ਦੋ ਤੋਂ ਦਾ ਪੈਣਾ, ਦੋ ਦੋ ਤੋਂ ਦੇਖ ਲਓ।
ਕੜਾਹ ਵਾਕਈ ਵਧੀਆ, ਟੇਸਟੀ ਆ। ਤੇ ਲੋ ਜੀ ਵਾਹਿਗੁਰੂ ਜੀ, ਹੁਣ ਇਹ ਲੈ ਕੇ ਗਏ ਸੀਗੇ ਧੂਪ ਮੈਨੂੰ ਲੱਗਦਾ। ਇਹ ਕੱਢ ਲੈਣੇ ਵਿੱਚ, ਇੱਥੇ ਰੱਖ ਦਿੰਦੇ ਹਾਂ, ਲਾ ਲਿਆ ਕਰਾਂਗੇ ਜਦੋਂ ਰਸੋਈ 'ਚ ਕੰਮ ਕਾਰ ਕਰਿਆ ਕਰਾਂਗੇ। ਤੇ ਬਹਾਨੇ ਨਾਲ ਧੂਪ ਆ ਗਈ। ਤੇ ਲੋ ਹੁਣ ਸ਼ਾਮ ਦੇ ਕੰਮ ਕਾਰ ਕਰਦੇ ਹਾਂ। ਇਹਦੇ ਵਿੱਚ ਰੱਖਤਾ ਪਕੌੜੀਆਂ, ਪ੍ਰਸਾਦ, ਲੱਡੂ ਬੇਟੇ ਲਈ। ਪਤਾ ਨਹੀਂ ਬੌਲੇ ਨੇ ਉੱਥੇ ਖਾਧਾ ਹੋਣਾ ਕਿ ਨਾ, ਇਹ ਤਾਂ ਇਹ ਤਾਂ ਹੀ ਉਹ ਫਿਰੀ ਜਾਂਦਾ। ਬੌਲਾ ਇਹ ਤਾਂ ਮੁੰਡਾ ਸਾਡਾ ਜਮਾਂ ਹੀ। ਸ਼ਾਮ ਨੂੰ ਆਊਗਾ, ਚਲੋ ਖਾ ਲੂਗਾ, ਉਹਦੇ ਵਾਸਤੇ ਰੱਖ ਦਿੰਦੇ ਹਾਂ। ਹੁਣ ਆਪਾਂ ਕਰਦੇ ਹਾਂ ਭਾਂਡੇ ਢੀਂਡਿਆਂ ਦੀ ਸਾਫ਼ ਸਫਾਈ, ਮਾਂਜ ਮਜਾਈ। ਤੇ ਲਓ ਜੀ, ਹੁਣ ਕਰੀਏ ਭਾਂਡੇ ਮਾਂਜ ਦਈਏ ਪਹਿਲਾਂ, ਨਾਲੇ ਦੁੱਧ ਵਾਲੇ ਹੁਣ ਨਾਲੇ ਸ਼ਾਮ ਦੇ ਇਕੱਠੇ ਹੀ ਹੋ ਗਏ। ਦੁਪਹਿਰੇ ਆ ਕੇ ਪੈ ਗਏ ਸੀਗੇ, ਆਰਾਮ ਕਰਨ ਲੱਗ ਗਏ ਧੁੱਪ 'ਚ, ਫਿਰ ਦਵਾਈ ਲਿਆਏ, ਅੱਗੇ ਚਲੇ ਗਏ ਸੀਗੇ, ਦਵਾਈ ਲੈ ਕੇ ਫਿਰ ਪੈ ਗਏ। ਅਤੇ ਹੁਣ ਸ਼ਾਮ ਦੇ ਕੰਮਕਾਰ, ਭਾਂਡੇ ਢੀਂਡੇ, ਰੋਟੀ ਟੁੱਕ ਬਣਾਉਂਦੇ ਹਾਂ, ਸ਼ਾਮ ਦਾ ਕੰਮ। ਅਤੇ ਆ ਕੇ ਦੁਪਹਿਰਾ ਬਹੁਤ ਸੀਗਾ, ਪਤਾ ਨਹੀਂ ਤਾਂ ਕਦੇ ਹੁਣ ਦੁਪਹਿਰੇ 'ਚ ਜਾਂਦੀ ਨਹੀਂ, ਅੰਦਰ ਰਹਿੰਦੇ ਹਾਂ, ਗਰਮੀ ਬਹੁਤ ਆਉਂਦੀ ਆ, ਬਹੁਤ ਗਰਮੀ ਲੱਗਦੀ ਆ, ਅੰਦਰ ਰਹਿੰਦੇ ਹਾਂ ਸਾਰਾ ਦਿਨ, ਕੰਮ ਨਿਬੇੜਤਾ, ਪੱਖੇ ਥੱਲੇ ਬੈਠੇ ਰਹਿੰਦੇ ਹਾਂ ਸਾਰਾ ਦਿਨ, ਉਹਦੇ ਕਰਕੇ ਅੱਜ ਧੁੱਪੇ ਗਏ ਸੀਗੇ। ਜਿੱਦਾਂ ਕੰਮ ਤਾਂ ਸਾਜਰੇ ਨਿਬੜ ਗਿਆ ਸੀਗਾ ਉੱਥੇ ਦਾ ਪਾਠ ਦਾ, ਉਸ ਤੋਂ ਬਾਅਦ ਅੱਗੇ ਚਲੇ ਗਏ ਸੀਗੇ ਪ੍ਰੀਤ ਦੇ, ਉੱਥੇ ਭੀੜ ਬਹੁਤ ਸੀ। ਇੱਥੇ ਤਾਂ ਬੈਠੇ ਰਹੇ ਪੱਖੇ ਥੱਲੇ, ਫਿਰ ਅੰਦਰ ਬੈਠ ਗਏ ਸੀਗੇ ਜਿੱਥੇ ਏ ਸੀ ਸੀ। ਅਤੇ ਲਓ ਜੀ, ਹੁਣ ਕਰਦੀ ਕੰਮ ਕਾਰ, ਭਾਂਡੇ ਢੀਂਡੇ ਮਾਂਜਤੇ ਅਤੇ ਹੁਣ ਧੋ ਦਾਂ ਮੈਂ, ਧੋ ਕੇ ਸਾਫ਼ ਕਰਕੇ ਅਤੇ ਫਿਰ ਚਿਣ ਦੂੰਗੀ, ਨਾਲ ਦੀ ਨਾਲ ਕੰਮ ਨਿਬੜੂਗਾ ਆਪਣਾ ਸਾਜਰੇ। ਕੱਪੜੇ ਦੇਖਦੇ ਹਾਂ, ਫਿਰ ਕੱਪੜੇ ਧੋਊਂਗੀ ਕੱਲ੍ਹ ਨੂੰ ਜਾਂ ਅੱਜ ਤਾਂ ਹੁਣ ਨਹੀਂ ਧੋਂਦੇ, ਹੁਣ ਸ਼ਾਮ ਹੋ ਗਈ। ਆਥਣੇ ਹੁਣ ਤਾਂ ਮੈਂ ਆਥਣੇ ਵੀ ਧੋ ਦਿੰਦੀ ਹਾਂ, ਵਧੀਆ ਰਹਿੰਦਾ। ਇੱਧਰ ਸਰਦਾਰ ਸਾਹਿਬ ਕਹਿੰਦੇ ਮੈਨੂੰ ਗਲਾਸ ਦੇ ਦੇ, ਮੈਂ ਪਾਣੀ ਪੀਣਾ। ਪਾਣੀ ਪੀ ਕੇ ਜਾਣਗੇ ਮੋਟਰ 'ਤੇ ਇਹ ਖੇਤ, ਇਹਨਾਂ ਨੇ ਤਾਂ ਮੁੜਨਾ ਹੁਣ ਅੱਠ ਵਜੇ, ਸਾਢੇ ਅੱਠ, ਪਤਾ ਨਹੀਂ ਕਦੋਂ ਟਾਈਮ ਹੀ ਇਹਨਾਂ ਦਾ, ਕੋਈ ਪਤਾ ਹੀ ਨਹੀਂ ਲੱਗਦਾ।
ਖੇਤ ਕਰਕੇ ਹੁਣ ਲਾਈਟ ਵੀ ਨਹੀਂ ਆਉਂਦੀ ਇੱਕ, ਉਹਦੇ ਕਰਕੇ ਚਲੇ ਜਾਂਦੇ ਨੇ। ਅਤੇ ਲੋ ਜੀ, ਹੁਣ ਮੈਂ ਭਾਂਡੇ ਚਿਣਦਾ। ਇੱਥੇ ਕੁੱਕਰ ਰੱਖਿਆ ਵਾ ਸੀਗਾ ਦਾਲ ਵਾਲਾ ਮੇਰਾ, ਮੈਂ ਚੱਕ ਕੇ ਉੱਪਰ ਰੱਖਤਾ, ਮਾਂਜ ਕੇ ਸਮਾਰ ਕੇ ਰਸੋਈ ਸਾਫ਼ ਕਰਤੀ, ਕੰਸ ਸਾਫ਼ ਕਰਤਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।